ਕਿਰਪਾਨਾਂ ਦਾ ਦਿਹਾੜਾ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੁਆਰਾ ਧਰਮ ਦੀ ਸ਼ਕਤੀ ਨੂੰ ਚੜ੍ਹਦੀ ਕਲਾ ਅਤੇ ਸਰਬੱਤ ਦੇ ਭਲੇ ਦੇ ਰਾਹ ਤੇ ਤੋਰਨ ਦੀ ਬਖਸ਼ੀ ਗਈ ਅਮੋਲਕ ਦਾਤ ਮੀਰੀ ਤੇ ਪੀਰੀ ਦਾ ਸਿਧਾਂਤ, ਜਿਸ ਨੇ ਜਾਬਰਾਨਾ ਹਨੇਰੀ ਰਾਤ ਨੂੰ ਉਜਲੇ ਦਿਨ ਵਿੱਚ ਬਦਲ ਦਿੱਤਾ ਸੀ। ਮੀਰੀ ਤੇ ਪੀਰੀ ਮਨੁੱਖ ਦੀ ਅੰਤਰੀਵ ਅਤੇ ਬਾਹਰੀ ਜੀਵਨ ਜੁਗਤ ਦੀ ਸਾਂਝ ਹੈ, ਜੋ ਸਿੱਖ ਨੂੰ ਸੰਤ ਸਿਪਾਹੀ ਬਣਾਉਂਦੀ ਹੈ, ਜਿਸ ਦੇ ਰਾਹੀਂ ਗੁਰੂ ਸਾਹਿਬ ਨੇ ਸਿੱਖ ਪੰਥ ਨੂੰ ਤਾਕਤਵਰ ਜਥੇਬੰਦੀ ਦਾ ਰੂਪ ਦੇ ਕੇ ਹਿੰਦੁਸਤਾਨ ਦੇ ਇਤਿਹਾਸ ਵਿੱਚ ਭਾਰੀ ਇਨਕਲਾਬ ਪੈਦਾ ਕੀਤਾ ਸੀ। ਸਿੱਖ ਦੇ ਜੀਵਨ ਵਿੱਚ ਇਹਨਾਂ ਦੋਹਾਂ ਪੱਖਾਂ ਦਾ ਹੋਣਾ ਲਾਜ਼ਮੀ ਹੈ, ਜਿਨ੍ਹਾਂ ਦਾ ਸੁਮੇਲ ਹੀ ਸਿੱਖੀ ਦਾ ਨਿਆਰਾਪਨ ਹੈ। ਸੰਸਾਰ ਵਿੱਚ ਬਹੁਤ ਲੋਕਾਂ ਦਾ ਮੰਨਣਾ ਹੈ ਕਿ ਧਰਮ ਅਤੇ ਰਾਜ, ਭਾਵ ਰਾਜਨੀਤੀ ਦਾ ਤੇ ਧਰਮ ਦਾ ਆਪਸ ਵਿੱਚ ਕੋਈ ਸੰਬੰਧ ਨਹੀਂ, ਪਰ ਅਸਲ ਵਿੱਚ ਇਹ ਦੋਵੇਂ ਇੱਕ ਦੂਜੇ ਨਾਲ ਜੁੜੇ ਹੋਏ ਨੇ। ਦੋਨੋਂ ਇੱਕ ਦੂਜੇ ਬਿਨਾਂ ਅਧੂਰੇ ਹਨ, ਕਿਉਂਕਿ ਰਾਜ ਦੇ ਬਿਨਾਂ ਧਰਮ ਪ੍ਰਫੁੱਲਤ ਨਹੀਂ ਹੋ ਸਕਦਾ ਤੇ ਧਰਮ ਦੇ ਬਿਨਾਂ ਰਾਜ ਵਿਅਰਥ ਹੈ। ਰਾਜ ਬਿਨਾਂ ਨਹਿ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੈ ਮਲੈ ਹੈ। ਇਸ ਦੂਰਅੰਦੇਸ਼ੀ ਨਾਲ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਨਾਨਕ ਰਾਜ ਦੇ ਪਾਤਸ਼ਾਹੀ ਦਾਅਵੇ ਨੂੰ ਸਪਸ਼ਟ ਕਰ ਦਿੱਤਾ ਸੀ। ਇਹੀ ਖਾਲਸਾ ਰਾਜ ਦੀ ਉਮੰਗ ਹੈ। ਮੀਰੀ ਸ਼ਬਦ ਮੀਰ ਤੋਂ ਬਣਿਆ, ਜਿਸ ਦਾ ਅਰਥ ਹੈ ਬਾਦਸ਼ਾਹ, ਅਤੇ ਪੀਰੀ ਸ਼ਬਦ ਪੀਰ ਤੋਂ ਬਣਿਆ, ਜਿਸ ਦਾ ਅਰਥ ਹੈ ਧਾਰਮਿਕ ਆਗੂ। ਮੀਰੀ ਸੰਸਾਰ ਦਾ ਰਾਜ ਹੈ ਅਤੇ ਪੀਰੀ ਮਨੁੱਖ ਦੇ ਅੰਦਰ ਦੀ ਰੂਹਾਨੀਅਤ। ਪੀਰੀ ਧਰਮ ਹੈ ਅਤੇ ਮੀਰੀ ਰਾਜਨੀਤੀ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਕੱਲੀ ਮੀਰੀ ਨਹੀਂ ਪਾਈ, ਸਗੋਂ ਸ਼ਬਦ ਦੀ ਪੀਰੀ ਵੀ ਪਾਈ ਸੀ। ਗੁਰੂ ਸਾਹਿਬ ਨੇ ਸਮਝਾਇਆ ਕਿ ਬਾਦਸ਼ਾਹੀ ਰਾਜ ਦੀ ਗੱਲ ਕਰਨ ਵਾਲਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਬਾਦਸ਼ਾਹੀ ਤੋਂ ਪਹਿਲਾਂ ਅੰਦਰ ਦੀ ਪਾਤਸ਼ਾਹੀ ਦਾ ਹੋਣਾ ਬਹੁਤ ਜ਼ਰੂਰੀ ਹੈ। ਮੀਰੀ ਦੀ ਕਿਰਪਾਨ ਪਾਉਣ ਵਾਲਾ ਬਾਹਰ ਵਾਲੇ ਦੁਸ਼ਮਣਾਂ ਨੂੰ ਫਤਿਹ ਕਰਦਾ ਹੈ ਤੇ ਪੀਰੀ ਦੀ ਕਿਰਪਾਨ ਪਹਿਨਣ ਵਾਲਾ ਅੰਦਰ ਦੀਆਂ ਬੁਰਾਈਆਂ ਉੱਤੇ ਫਤਿਹ ਪਾਉਂਦਾ ਹੈ। ਸਿਰਫ ਗਿਆਰਾਂ ਸਾਲ ਦੀ ਉਮਰ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਪਹਿਨਣ ਦਾ ਅਸਰ ਇਹ ਹੋਇਆ ਸੀ ਕਿ ਸਿੱਖਾਂ ਨੇ ਹਕੂਮਤ ਦੀ ਪਰਵਾਹ ਛੱਡ ਕੇ ਸਿਰਫ ਪੂਰੇ ਗੁਰੂ ਉੱਤੇ ਨਿਸ਼ਚਾ ਬਣਾ ਲਿਆ ਸੀ। ਮੀਰੀ ਪੀਰੀ ਦੀਆਂ ਇਹਨਾਂ ਦੋ ਤਲਵਾਰਾਂ ਨੇ ਹੀ ਬਾਅਦ ਵਿੱਚ ਖੰਡੇ ਦਾ ਰੂਪ ਲਿਆ। ਇੱਕ ਧਾਰ ਵਿੱਚ ਪੀਰੀ ਆਈ ਅਤੇ ਦੂਜੀ ਧਾਰ ਵਿੱਚ ਮੀਰੀ। ਮੀਰੀ ਪੀਰੀ ਦੇ ਇਸ ਅਲੌਕਿਕ ਖੰਡੇ ਰਾਹੀਂ ਅੰਮ੍ਰਿਤ ਤਿਆਰ ਹੋਇਆ ਤੇ ਉਸ ਅੰਮ੍ਰਿਤ ਵਿੱਚੋਂ ਖਾਲਸਾ ਪ੍ਰਗਟ ਹੋਇਆ, ਜਿਸ ਨੇ ਹੱਥ ਵਿੱਚ ਕਿਰਪਾਨ ਫੜ ਕੇ ਜ਼ਾਲਮ ਹੁਕਮਰਾਨਾਂ ਦਾ ਨਾਸ ਕਰਨ ਲਈ ਧਰਮ ਯੁੱਧ ਲੜਦਿਆਂ ਖਾਲਸਾ ਰਾਜ ਦੀ ਨੀਂਹ ਰੱਖੀ। ਉਹਨਾਂ ਕਿਰਪਾਨਾਂ ਦਾ ਦਿਹਾੜਾ ਭਾਵ MiriPiriDiwas ਮਨਾਉਂਦਿਆਂ ਅਸੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕੋਟਾਨ ਕੋਟ ਪ੍ਰਣਾਮ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਉਪਰਾਲਾ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ, ਸਿੱਖ ਜਰਨੈਲਾਂ ਦੇ ਇਸ ਵਡਮੁੱਲੇ ਇਤਿਹਾਸ ਦਾ ਅਨੇਕਾਂ ਵੀਡੀਓਆਂ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ, ਗੁਰਦੁਆਰਾ ਰਕਾਬਗੰਜ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।